ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੈ ਸਾਡੇ ਬਾਪੂ ਜੀ ਸਰਦਾਰ ਦਰਸ਼ਨ ਸਿੰਘ ਅਕਾਲੀ। ਇਹਨਾਂ ਦੇ ਪਿਤਾ ਦਾ ਨਾਮ ਸੀ ਬਖਤੌਰ ਸਿੰਘ, ਜਥੇਦਾਰ ਬਖਤੌਰ ਸਿੰਘ, ਜਿਨ੍ਹਾਂ ਦੀ ਇਹ ਤਸਵੀਰ ਆ। ਇਹ ਵੱਡੇ ਗੁਰਦੁਆਰਾ ਸਾਹਿਬ ਬਹੁਤ ਸੇਵਾ ਕੀਤੀ ਇਹਨਾਂ ਨੇ। ਉਦੋਂ ਮੁੜ ਕੇ ਇਹ ਗੁਰਦੁਆਰਾ ਸਾਹਿਬ ਦੀ ਸੇਵਾ ਕਰਦੇ ਰਹੇ, ਗੁਰੂ ਨਾਨਕਸਰ ਵੀ ਪਹਿਰੇ ਦੀ ਸੇਵਾ ਕਰਦੇ ਰਹੇ ਆ। ਤੇ ਬਾਪੂ ਜੀ ਦੇ ਮਗਰੋਂ ਬਾਬਾ ਜੀ ਸਾਹਿਬ ਸਿੰਘ ਵੇਲੇ ਉੱਥੇ ਪ੍ਰਸ਼ਾਦਾ ਲੈ ਕੇ ਜਾਂਦੇ ਰਹੇ ਬਾਪੂ ਜੀ ਤੋਂ, ਵੱਡੇ ਬਾਪੂ ਜੀ ਤੋਂ ਮਗਰੋਂ। ਤੇ ਫਿਰ ਵੱਡੇ ਬਾਬਾ ਜੀ ਤੋਂ ਮਗਰੋਂ ਬਾਪੂ ਜੀ ਨੇ ਸੇਵਾ ਕੀਤੀ ਲੰਗਰ ਦੀ, ਨਿੱਤ ਡੇਲੀ ਪ੍ਰਸ਼ਾਦਾ ਲੈ ਕੇ ਜਾਂਦੇ ਸੀਗੇ। ਉਦੋਂ ਮੁੜ ਕੇ ਬਾਬਾ ਜੀ ਨੇ ਸਾਹਿਬ ਸਿੰਘ ਨੇ ਬਚਨ ਕੀਤੇ ਵੀ ਦਰਸ਼ਨ ਸਿਉਂ, ਵੀ ਤੇਰੀ ਉਮਰ ਵੀ ਵਾਹਵਾ ਹੋ ਗਈ ਆ, ਤੂੰ ਇੱਥੇ ਰਹਿ ਕੇ ਸੇਵਾ ਕਰਨੀ ਆ। ਤੇ ਉਹ ਆਪਣਾ ਹਾਲ ਬਣਨਾ ਸ਼ੁਰੂ ਹੋ ਗਿਆ ਸੀਗਾ ਤੇ ਇਹ ਫਿਰ ਨਾਨਕਸਰ ਹੀ ਲਗਾਤਾਰ ਉੱਥੇ ਰਹਿਣ ਲੱਗ ਗਏ। ਉਦੋਂ ਮੁੜ ਕੇ ਸਾਡੇ ਵੱਡੇ ਭਾਈ ਸਾਹਿਬ ਸੀ ਸਰਦਾਰ ਸਵਰਨ ਸਿੰਘ, ਉਹਨਾਂ ਨੇ ਲੰਗਰ ਦੀ ਸੇਵਾ ਸ਼ੁਰੂ ਕਰਤੀ। ਨਿੱਤ ਪ੍ਰਸ਼ਾਦਾ ਲੈ ਕੇ ਜਾਂਦੇ ਸੀ, ਉਹ ਲੈ ਕੇ ਜਾਂਦੇ ਸੀਗੇ। ਇਹ ਵੱਡੇ ਭਾਈ ਸਾਹਿਬ ਗੁਰਦੀਪ ਸਿੰਘ ਇਹ ਵੀ ਲਿਜਾਂਦੇ ਰਹੇ ਆ, ਦਾਸ ਵੀ ਲਿਜਾਂਦਾ ਰਿਹਾ। ਤੇ ਐਂ ਜਿਹਦਾ ਵੀ ਪਰਿਵਾਰ ਦੇ ਵਿੱਚੋਂ ਜਿਹਦਾ ਵੀ ਟਾਈਮ ਲੱਗਦਾ ਸੀਗਾ, ਉਹ ਡੇਲੀ ਪ੍ਰਸ਼ਾਦਾ ਲੈ ਕੇ ਜਾਂਦਾ ਸੀਗਾ। ਬੱਚੇ ਲਿਜਾਂਦੇ ਰਹੇ ਆ। ਉਸ ਤੋਂ ਮਗਰੋਂ।